ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਤੁਸੀਂ ਅਕਸਰ ਸਕੂਲਾਂ ਦੇ ਵਿੱਚ ਬੱਚਿਆਂ ਦੀ ਲੜਾਈ ਹੁੰਦਿਆਂ ਵੇਖਿਆ ਹੈ, ਪਰ ਜੋ ਤਸਵੀਰ ਪੰਜਾਬ ਦੇ Hoshiarpur ਤੋਂ ਨਿਕਲ ਕੇ ਸਾਹਮਣੇ ਆਈ ਹੈ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਦਰਅਸਲ ਇਸ ਸਕੂਲ ਦੇ ਵਿੱਚ ਟੀਚਰ ਇੱਕ ਦੂਜੇ ਦੇ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀਆਂ CCTV ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਕਿਸ ਤਰੀਕੇ ਦੇ ਨਾਲ ਇੱਕ ਟੀਚਰ ਪਹਿਲਾਂ ਕਮਰੇ ਦੇ ਅੰਦਰ ਆਉਂਦੀ ਹੈ ਤੇ ਪਹਿਲਾਂ ਉੱਥੇ ਦੱਸਿਆ ਜਾ ਰਿਹਾ ਹੈ ਕਿ ਪ੍ਰਿੰਸੀਪਲ, ਜੋ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਪ੍ਰਿੰਸੀਪਲ ਦੇ ਥੱਪੜ ਮਾਰਿਆ, ਉਸ ਤੋਂ ਬਾਅਦ ਫਿਰ ਬਾਹਰ ਵਾਪਸ ਜਾਂਦੀ ਹੈ ਟੀਚਰ ਤੇ ਵਾਪਸ ਆ ਕੇ ਇੱਕ ਹੋਰ ਟੀਚਰ ਦੇ ਥੱਪੜ ਮਾਰਦੀ ਹੈ। ਇਹ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਨੇ, ਜੋ ਸਰਕਾਰੀ ਸਕੂਲ ਇਹ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਹ ਵੀ ਗੱਲ ਸਾਹਮਣੇ ਨਹੀਂ ਸਾਫ਼ ਹੋ ਪਾਈ ਹੈ ਕਿ ਇਸ ਲੜਾਈ ਦਾ ਕੀ ਕਾਰਨ ਰਿਹਾ, ਕਿ ਇੰਨਾ ਗੁੱਸਾ ਟੀਚਰ ਦੇ ਵਿੱਚ ਕਿਸ ਗੱਲ ਦਾ ਸੀ। ਜੇਕਰ ਗੁੱਸਾ ਸੀ ਤਾਂ ਹਾਇਰ ਅਥਾਰਟੀਜ਼ ਕੋਲ ਜਾਇਆ ਜਾ ਸਕਦਾ ਸੀ, ਪਰ ਇਸ ਤਰੀਕੇ ਦੇ ਨਾਲ ਵਿੱਦਿਆ ਦੇ ਮੰਦਰ ਦੇ ਵਿੱਚ ਟੀਚਰ ਮਰਿਆਦਾ ਭੁੱਲਣ, ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਭੇਜਦੇ ਹਾਂ ਕਿ ਉੱਥੇ ਜਾ ਕੇ ਸਿੱਖਣ, ਡਿਸਪਲਿਨ ਸਿੱਖਣ, ਪੇਸ਼ੈਂਸ ਸਿੱਖਣ ਤੇ ਸਕੂਲ ਜਾ ਕੇ ਤੇ ਵੱਡਾ ਨਾਮ ਕਮਾਉਣ, ਪਰ ਉੱਥੇ ਦੇ ਜੋ ਟੀਚਰ ਹੀ ਇਸ ਤਰੀਕੇ ਦੇ ਨਾਲ ਆਪਣਾ ਪੇਸ਼ੈਂਸ ਲੈਵਲ ਖੋ ਰਹੇ ਨੇ, ਤਾਂ ਤੁਸੀਂ ਦੇਖੋ ਕਿ ਬੱਚੇ ਕੀ ਸਿੱਖਣਗੇ। ਸਰਕਾਰੀ ਸਕੂਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਟੀਚਰ ਨੇ ਪਹਿਲਾਂ ਇੱਕ ਪ੍ਰਿੰਸੀਪਲ ਦੇ ਥੱਪੜ ਮਾਰਿਆ, ਦੱਸਿਆ ਜਾ ਰਿਹਾ ਕਿ ਉਹ ਪ੍ਰਿੰਸੀਪਲ ਨੇ, ਤਾਂ ਉਸ ਤੋਂ ਬਾਅਦ ਫਿਰ ਇੱਕ ਦੂਜੀ ਟੀਚਰ ਦੇ ਵੀ ਥੱਪੜ ਮਾਰਿਆ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜਦੋਂ ਹਾਈ ਪ੍ਰੋਫਾਈਲ ਬਣ ਗਿਆ, ਉਸ ਤੋਂ ਬਾਅਦ ਡੀਈਓ ਨੇ, ਜੋ ਡਿਸਟ੍ਰਿਕਟ ਦੇ ਉਹ ਲਲਿਤਾ ਅਰੋੜਾ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਸੰਗਿਆਨ ਲਿਆ ਗਿਆ। ਇਸ ਪੂਰੇ ਮਾਮਲੇ ਦੀ ਜਾਂਚ ਦਾ ਭਰੋਸਾ ਵੀ ਦਿੱਤਾ ਤੇ ਕਿਹਾ ਗਿਆ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਦੇ ਲਈ ਇੱਕ ਟੀਮ ਵੀ ਗਠਿਤ ਕਰ ਦਿੱਤੀ ਹੈ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਰਕਾਰ ਇਸ ਟੀਚਰ ਦੇ ਵਿੱਚ ਇੰਨਾ ਗੁੱਸਾ ਕਿਉਂ ਸੀ। ਮੁੜ ਤੋਂ ਇੱਕ CCTV ਤਸਵੀਰ ਦੇ ਵਿੱਚ ਲੈ ਜਾਂਦੇ ਹਾਂ, ਕੱਲੀ ਕੱਲੀ ਤਸਵੀਰ ਤੁਹਾਨੂੰ ਦੱਸਦੇ ਹਾਂ ਕਿ ਇਹ ਹੁੰਦਾ ਕੀ ਹੈ। ਸਭ ਤੋਂ ਪਹਿਲਾਂ ਦੇਖੋ ਕਿ ਇੱਕ ਟੀਚਰ ਹੈ, ਉਸਨੇ ਮੂੰਹ ਕਵਰ ਕੀਤਾ ਹੋਇਆ ਤੇ ਕਮਰੇ ਦੇ ਅੰਦਰ ਆਉਂਦੀ ਹੈ, ਬਹਿਸ ਹੁੰਦੀ ਹੈ ਕੁਝ ਮਿੰਟ, ਉਸ ਤੋਂ ਬਾਅਦ ਉਹ ਟੀਚਰ ਇੱਕਦਮ ਇੰਨੀ ਗੁੱਸੇ ਦੇ ਵਿੱਚ ਆ ਜਾਂਦੀ ਹੈ ਕਿ ਸਭ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਜੋ ਪ੍ਰਿੰਸੀਪਲ ਹੈ ਉਸਦੇ ਥੱਪੜ ਮਾਰਿਆ, ਜੋ CCTV ਦੇ ਵਿੱਚ ਕੈਦ ਵੀ ਹੋਇਆ। ਇੰਨਾ ਹੀ ਨਹੀਂ, ਫਿਰ ਉਹ ਮਹਿਲਾ ਜੋ ਟੀਚਰ ਹੈ ਉਹ ਬਾਹਰ ਜਾਂਦੀ ਹੈ, ਉਸ ਤੋਂ ਬਾਅਦ ਉਹ ਕੁਝ ਬੋਲਦੀ ਹੋਈ ਨਜ਼ਰ ਆਉਂਦੀ ਹੈ, ਫਿਰ ਦੁਬਾਰਾ ਵਾਪਸ ਆ ਕੇ ਜੋ ਇੱਕ ਮਹਿਲਾ ਟੀਚਰ ਹੈ ਉਸ ਦੇ ਨਾਲ ਗੱਲਬਾਤ ਕਰਦੀ ਹੈ, ਉਸ ਦੇ ਨਾਲ ਬਹਿਸ ਹੁੰਦੀ ਹੈ ਤੇ ਇੰਨਾ ਹੀ ਨਹੀਂ, ਉਹਦੀ ਬਾਂਹ ਝੰਜੋੜਦੀ ਹੈ, ਉਸ ਦੇ ਥੱਪੜ ਮਾਰਿਆ। ਇੰਨਾ ਹੀ ਨਹੀਂ, ਇੰਨਾ ਮਨ ਵੀ ਨਹੀਂ ਭਰਿਆ, ਉਸ ਤੋਂ ਬਾਅਦ ਫਿਰ ਉਹਦੇ